ਰਣਵੀਰ ਸਿੰਘ ਜੀ। ਇਹ ਲੈਸਾਂ ਦੀ ਹੈ ਜੀ, ਸਿਮਰਨ ਲੈਸ, ਗੁਰੂ ਅਮਰਦਾਸ ਮਾਰਕੀਟ, ਸ਼ਹਿਰ Khanna ਜੀ। ਉਹ ਸਰ ਦੋ ਲੇਡੀਜ਼ ਖੜੀਆਂ ਸੀ ਸਮਾਨ ਲੈਣ ਨੂੰ ਤੇ ਦੋ ਮਗਰੋਂ ਆ ਗਈਆਂ ਹੋਰ ਸਮਾਨ ਲੈਣ ਵਾਸਤੇ ਬਹਾਨੇ ਨਾਲ, ਤੇ ਉਹਨਾਂ ਨੇ ਉਹਨਾਂ ਦੇ ਬੈਗ ਦੇ ਵਿੱਚ ਕੱਟ ਮਾਰਿਆ, ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਤੇ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਦੂਜੇ ਪਾਸੇ ਫਿਰ ਕੱਟ ਮਾਰਿਆ, ਫਿਰ ਨਹੀਂ ਪੈਸੇ ਨਿਕਲੇ। ਫਿਰ ਉਹਨਾਂ ਨੇ ਉੱਪਰਲੇ ਪਾਸੇ ਹੱਥ ਪਾ ਕੇ ਨਾ ਪੂਰੀ ਕਿੱਟ ਹੀ ਕੱਢ ਕੇ ਲੈ ਗਈਆਂ ਉਹਨਾਂ ਨੂੰ। ਬੈਗ ਦੇ ਵਿੱਚ ਕਿੱਟ 'ਚ ਉਹਨਾਂ ਦੇ ਮੋਬਾਈਲ ਸੀਗਾ ਜੀ ਤੇ ਪੈਸੇ ਸੀਗੇ ਤੇ ਹੋਰ ਡਾਕੂਮੈਂਟ ਸੀਗੇ ਉਹਨਾਂ ਦੇ। ਮੋਬਾਈਲ ਮਿਲ ਗਿਆ ਜੀ ਉਹਨਾਂ ਦਾ, ਮੋਬਾਈਲ ਜੀਟੀ ਰੋਡ ਤੇ ਸਿੱਟ ਗਈਆਂ ਜੀ ਉਹ ਲੇਡੀ। ਹਾਂਜੀ ਹਾਂਜੀ, ਉੱਥੇ ਵੀ ਕਰੀ ਹੈ ਜੀ, ਦੋ ਜਗ੍ਹਾ ਤੇ ਕਰੀ ਹੈ ਇਹਨਾਂ ਨੇ। ਹਾਂਜੀ ਹਾਂਜੀ, ਪਹਿਲਾਂ ਦੋਰਾਹੇ ਕਰਕੇ ਆਈਆਂ ਨੇ ਜੀ ਤੇ ਫਿਰ ਉਰੇ ਆਈਆਂ। ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਸਰ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ, ਕਿਉਂਕਿ ਦੁਕਾਨਦਾਰ ਤਾਂ ਪਹਿਲਾਂ ਹੀ ਬਹੁਤ ਬਿਜੀ ਹੁੰਦੇ ਨੇ ਸਮਾਨ ਦਿਖਾਉਣ ਦੇ ਵਿੱਚ, ਤੇ ਇੱਕ ਸਾਡਾ ਸਾਰਾ ਸਮਾਨ ਹੀ ਸਿਲੈਕਟਡ ਆ ਵੀ ਹਰੇਕ ਚੀਜ਼ ਨੂੰ ਸਿਲੈਕਟ ਕਰਕੇ ਦੇਣਾ ਹੈ। ਇਸ ਕਰਕੇ ਕਸਟਮਰ ਨੂੰ ਇਹੀ ਕਿਹਾ ਜਾਊਗਾ ਕਿ ਤੁਸੀਂ ਆਪਣੇ ਸਮਾਨ ਦਾ ਆਪ ਧਿਆਨ ਰੱਖੋ। ਹਾਂਜੀ ਹਾਂਜੀ, ਉਹ ਤਾਂ ਸਾਡੇ ਕੋਲ ਅੱਗੇ ਵੀ ਆਉਂਦੀਆਂ ਨੇ। ਜਿਨ੍ਹਾਂ ਨੇ ਵਾਰਦਾਤ ਕਰੀ ਹੈ ਉਹ ਪਹਿਲੀ ਵਾਰੀ ਆਈ। ਉਹ ਇੱਥੇ ਦੀਆਂ ਨੇ ਜੀ, ਪਿੰਡ ਆਪਣਾ ਮੋਹਨਪੁਰ ਦੀਆਂ ਨੇ। ਹਾਂਜੀ ਹਾਂਜੀ, ਉਹ ਤਾਂ ਰੈਗੂਲਰ ਕਸਟਮਰ। ਰਣਵੀਰ ਸਿੰਘ ਜੀ। ਇਹ ਲੈਸਾਂ ਦੀ ਹੈ ਜੀ, ਸਿਮਰਨ ਲੈਸ, ਗੁਰੂ ਅਮਰਦਾਸ ਮਾਰਕੀਟ, ਸ਼ਹਿਰ Khanna ਜੀ। ਉਹ ਸਰ ਦੋ ਲੇਡੀਜ਼ ਖੜੀਆਂ ਸੀ ਸਮਾਨ ਲੈਣ ਨੂੰ ਤੇ ਦੋ ਮਗਰੋਂ ਆ ਗਈਆਂ ਹੋਰ ਸਮਾਨ ਲੈਣ ਵਾਸਤੇ ਬਹਾਨੇ ਨਾਲ, ਤੇ ਉਹਨਾਂ ਨੇ ਉਹਨਾਂ ਦੇ ਬੈਗ ਦੇ ਵਿੱਚ ਕੱਟ ਮਾਰਿਆ, ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਤੇ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਦੂਜੇ ਪਾਸੇ ਫਿਰ ਕੱਟ ਮਾਰਿਆ, ਫਿਰ ਨਹੀਂ ਪੈਸੇ ਨਿਕਲੇ। ਫਿਰ ਉਹਨਾਂ ਨੇ ਉੱਪਰਲੇ ਪਾਸੇ ਹੱਥ ਪਾ ਕੇ ਨਾ ਪੂਰੀ ਕਿੱਟ ਹੀ ਕੱਢ ਕੇ ਲੈ ਗਈਆਂ ਉਹਨਾਂ ਨੂੰ। ਬੈਗ ਦੇ ਵਿੱਚ ਕਿੱਟ 'ਚ ਉਹਨਾਂ ਦੇ ਮੋਬਾਈਲ ਸੀਗਾ ਜੀ ਤੇ ਪੈਸੇ ਸੀਗੇ ਤੇ ਹੋਰ ਡਾਕੂਮੈਂਟ ਸੀਗੇ ਉਹਨਾਂ ਦੇ। ਮੋਬਾਈਲ ਮਿਲ ਗਿਆ ਜੀ ਉਹਨਾਂ ਦਾ, ਮੋਬਾਈਲ ਜੀਟੀ ਰੋਡ ਤੇ ਸਿੱਟ ਗਈਆਂ ਜੀ ਉਹ ਲੇਡੀ। ਹਾਂਜੀ ਹਾਂਜੀ, ਉੱਥੇ ਵੀ ਕਰੀ ਹੈ ਜੀ, ਦੋ ਜਗ੍ਹਾ ਤੇ ਕਰੀ ਹੈ ਇਹਨਾਂ ਨੇ। ਹਾਂਜੀ ਹਾਂਜੀ, ਪਹਿਲਾਂ ਦੋਰਾਹੇ ਕਰਕੇ ਆਈਆਂ ਨੇ ਜੀ ਤੇ ਫਿਰ ਉਰੇ ਆਈਆਂ। ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਸਰ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ, ਕਿਉਂਕਿ ਦੁਕਾਨਦਾਰ ਤਾਂ ਪਹਿਲਾਂ ਹੀ ਬਹੁਤ ਬਿਜੀ ਹੁੰਦੇ ਨੇ ਸਮਾਨ ਦਿਖਾਉਣ ਦੇ ਵਿੱਚ, ਤੇ ਇੱਕ ਸਾਡਾ ਸਾਰਾ ਸਮਾਨ ਹੀ ਸਿਲੈਕਟਡ ਆ ਵੀ ਹਰੇਕ ਚੀਜ਼ ਨੂੰ ਸਿਲੈਕਟ ਕਰਕੇ ਦੇਣਾ ਹੈ। ਇਸ ਕਰਕੇ ਕਸਟਮਰ ਨੂੰ ਇਹੀ ਕਿਹਾ ਜਾਊਗਾ ਕਿ ਤੁਸੀਂ ਆਪਣੇ ਸਮਾਨ ਦਾ ਆਪ ਧਿਆਨ ਰੱਖੋ। ਹਾਂਜੀ ਹਾਂਜੀ, ਉਹ ਤਾਂ ਸਾਡੇ ਕੋਲ ਅੱਗੇ ਵੀ ਆਉਂਦੀਆਂ ਨੇ। ਜਿਨ੍ਹਾਂ ਨੇ ਵਾਰਦਾਤ ਕਰੀ ਹੈ ਉਹ ਪਹਿਲੀ ਵਾਰੀ ਆਈ। ਉਹ ਇੱਥੇ ਦੀਆਂ ਨੇ ਜੀ, ਪਿੰਡ ਆਪਣਾ ਮੋਹਨਪੁਰ ਦੀਆਂ ਨੇ। ਹਾਂਜੀ ਹਾਂਜੀ, ਉਹ ਤਾਂ ਰੈਗੂਲਰ ਕਸਟਮਰ।
ਰਣਵੀਰ ਸਿੰਘ ਜੀ। ਇਹ ਲੈਸਾਂ ਦੀ ਹੈ ਜੀ, ਸਿਮਰਨ ਲੈਸ, ਗੁਰੂ ਅਮਰਦਾਸ ਮਾਰਕੀਟ, ਸ਼ਹਿਰ Khanna ਜੀ। ਉਹ ਸਰ ਦੋ ਲੇਡੀਜ਼ ਖੜੀਆਂ ਸੀ ਸਮਾਨ ਲੈਣ ਨੂੰ ਤੇ ਦੋ ਮਗਰੋਂ ਆ ਗਈਆਂ ਹੋਰ ਸਮਾਨ ਲੈਣ ਵਾਸਤੇ ਬਹਾਨੇ ਨਾਲ, ਤੇ ਉਹਨਾਂ ਨੇ ਉਹਨਾਂ ਦੇ ਬੈਗ ਦੇ ਵਿੱਚ ਕੱਟ ਮਾਰਿਆ, ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਤੇ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਦੂਜੇ ਪਾਸੇ ਫਿਰ ਕੱਟ ਮਾਰਿਆ, ਫਿਰ ਨਹੀਂ ਪੈਸੇ ਨਿਕਲੇ। ਫਿਰ ਉਹਨਾਂ ਨੇ ਉੱਪਰਲੇ ਪਾਸੇ ਹੱਥ ਪਾ ਕੇ ਨਾ ਪੂਰੀ ਕਿੱਟ ਹੀ ਕੱਢ ਕੇ ਲੈ ਗਈਆਂ ਉਹਨਾਂ ਨੂੰ। ਬੈਗ ਦੇ ਵਿੱਚ ਕਿੱਟ 'ਚ ਉਹਨਾਂ ਦੇ ਮੋਬਾਈਲ ਸੀਗਾ ਜੀ ਤੇ ਪੈਸੇ ਸੀਗੇ ਤੇ ਹੋਰ ਡਾਕੂਮੈਂਟ ਸੀਗੇ ਉਹਨਾਂ ਦੇ। ਮੋਬਾਈਲ ਮਿਲ ਗਿਆ ਜੀ ਉਹਨਾਂ ਦਾ, ਮੋਬਾਈਲ ਜੀਟੀ ਰੋਡ ਤੇ ਸਿੱਟ ਗਈਆਂ ਜੀ ਉਹ ਲੇਡੀਜ਼। ਹਾਂਜੀ ਹਾਂਜੀ, ਉੱਥੇ ਵੀ ਕਰੀ ਹੈ ਜੀ, ਦੋ ਜਗ੍ਹਾ ਤੇ ਕਰੀ ਹੈ ਇਹਨਾਂ ਨੇ। ਹਾਂਜੀ ਹਾਂਜੀ, ਪਹਿਲਾਂ ਦੋਰਾਹੇ ਕਰਕੇ ਆਈਆਂ ਨੇ ਜੀ ਤੇ ਫਿਰ ਉਰੇ ਆਈਆਂ। ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਸਰ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ, ਕਿਉਂਕਿ ਦੁਕਾਨਦਾਰ ਤਾਂ ਪਹਿਲਾਂ ਹੀ ਬਹੁਤ ਬਿਜੀ ਹੁੰਦੇ ਨੇ ਸਮਾਨ ਦਿਖਾਉਣ ਦੇ ਵਿੱਚ, ਤੇ ਇੱਕ ਸਾਡਾ ਸਾਰਾ ਸਮਾਨ ਹੀ ਸਿਲੈਕਟਡ ਆ ਵੀ ਹਰੇਕ ਚੀਜ਼ ਨੂੰ ਸਿਲੈਕਟ ਕਰਕੇ ਦੇਣਾ ਹੈ। ਇਸ ਕਰਕੇ ਕਸਟਮਰ ਨੂੰ ਇਹੀ ਕਿਹਾ ਜਾਊਗਾ ਕਿ ਤੁਸੀਂ ਆਪਣੇ ਸਮਾਨ ਦਾ ਆਪ ਧਿਆਨ ਰੱਖੋ। ਹਾਂਜੀ ਹਾਂਜੀ, ਉਹ ਤਾਂ ਸਾਡੇ ਕੋਲ ਅੱਗੇ ਵੀ ਆਉਂਦੀਆਂ ਨੇ। ਜਿਨ੍ਹਾਂ ਨੇ ਵਾਰਦਾਤ ਕਰੀ ਹੈ ਉਹ ਪਹਿਲੀ ਵਾਰੀ ਆਈ। ਉਹ ਇੱਥੇ ਦੀਆਂ ਨੇ ਜੀ, ਪਿੰਡ ਆਪਣਾ ਮੋਹਨਪੁਰ ਦੀਆਂ ਨੇ। ਹਾਂਜੀ ਹਾਂਜੀ, ਉਹ ਤਾਂ ਰੈਗੂਲਰ ਕਸਟਮਰ। ਰਣਵੀਰ ਸਿੰਘ ਜੀ। ਇਹ ਲੈਸਾਂ ਦੀ ਹੈ ਜੀ, ਸਿਮਰਨ ਲੈਸ, ਗੁਰੂ ਅਮਰਦਾਸ ਮਾਰਕੀਟ, ਸ਼ਹਿਰ Khanna ਜੀ। ਉਹ ਸਰ ਦੋ ਲੇਡੀਜ਼ ਖੜੀਆਂ ਸੀ ਸਮਾਨ ਲੈਣ ਨੂੰ ਤੇ ਦੋ ਮਗਰੋਂ ਆ ਗਈਆਂ ਹੋਰ ਸਮਾਨ ਲੈਣ ਵਾਸਤੇ ਬਹਾਨੇ ਨਾਲ, ਤੇ ਉਹਨਾਂ ਨੇ ਉਹਨਾਂ ਦੇ ਬੈਗ ਦੇ ਵਿੱਚ ਕੱਟ ਮਾਰਿਆ, ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਤੇ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਦੂਜੇ ਪਾਸੇ ਫਿਰ ਕੱਟ ਮਾਰਿਆ, ਫਿਰ ਨਹੀਂ ਪੈਸੇ ਨਿਕਲੇ। ਫਿਰ ਉਹਨਾਂ ਨੇ ਉੱਪਰਲੇ ਪਾਸੇ ਹੱਥ ਪਾ ਕੇ ਨਾ ਪੂਰੀ ਕਿੱਟ ਹੀ ਕੱਢ ਕੇ ਲੈ ਗਈਆਂ ਉਹਨਾਂ ਨੂੰ। ਬੈਗ ਦੇ ਵਿੱਚ ਕਿੱਟ 'ਚ ਉਹਨਾਂ ਦੇ ਮੋਬਾਈਲ ਸੀਗਾ ਜੀ ਤੇ ਪੈਸੇ ਸੀਗੇ ਤੇ ਹੋਰ ਡਾਕੂਮੈਂਟ ਸੀਗੇ ਉਹਨਾਂ ਦੇ। ਮੋਬਾਈਲ ਮਿਲ ਗਿਆ ਜੀ ਉਹਨਾਂ ਦਾ, ਮੋਬਾਈਲ ਜੀਟੀ ਰੋਡ ਤੇ ਸਿੱਟ ਗਈਆਂ ਜੀ ਉਹ ਲੇਡੀਜ਼। ਹਾਂਜੀ ਹਾਂਜੀ, ਉੱਥੇ ਵੀ ਕਰੀ ਹੈ ਜੀ, ਦੋ ਜਗ੍ਹਾ ਤੇ ਕਰੀ ਹੈ ਇਹਨਾਂ ਨੇ। ਹਾਂਜੀ ਹਾਂਜੀ, ਪਹਿਲਾਂ ਦੋਰਾਹੇ ਕਰਕੇ ਆਈਆਂ ਨੇ ਜੀ ਤੇ ਫਿਰ ਉਰੇ ਆਈਆਂ। ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਸਰ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ, ਕਿਉਂਕਿ ਦੁਕਾਨਦਾਰ ਤਾਂ ਪਹਿਲਾਂ ਹੀ ਬਹੁਤ ਬਿਜੀ ਹੁੰਦੇ ਨੇ ਸਮਾਨ ਦਿਖਾਉਣ ਦੇ ਵਿੱਚ, ਤੇ ਇੱਕ ਸਾਡਾ ਸਾਰਾ ਸਮਾਨ ਹੀ ਸਿਲੈਕਟਡ ਆ ਵੀ ਹਰੇਕ ਚੀਜ਼ ਨੂੰ ਸਿਲੈਕਟ ਕਰਕੇ ਦੇਣਾ ਹੈ। ਇਸ ਕਰਕੇ ਕਸਟਮਰ ਨੂੰ ਇਹੀ ਕਿਹਾ ਜਾਊਗਾ ਕਿ ਤੁਸੀਂ ਆਪਣੇ ਸਮਾਨ ਦਾ ਆਪ ਧਿਆਨ ਰੱਖੋ। ਹਾਂਜੀ ਹਾਂਜੀ, ਉਹ ਤਾਂ ਸਾਡੇ ਕੋਲ ਅੱਗੇ ਵੀ ਆਉਂਦੀਆਂ ਨੇ। ਜਿਨ੍ਹਾਂ ਨੇ ਵਾਰਦਾਤ ਕਰੀ ਹੈ ਉਹ ਪਹਿਲੀ ਵਾਰੀ ਆਈ। ਉਹ ਇੱਥੇ ਦੀਆਂ ਨੇ ਜੀ, ਪਿੰਡ ਆਪਣਾ ਮੋਹਨਪੁਰ ਦੀਆਂ ਨੇ। ਹਾਂਜੀ ਹਾਂਜੀ, ਉਹ ਤਾਂ ਰੈਗੂਲਰ ਕਸਟਮਰ।
ਰਣਵੀਰ ਸਿੰਘ ਜੀ। ਇਹ ਲੈਸਾਂ ਦੀ ਹੈ ਜੀ, ਸਿਮਰਨ ਲੈਸ, ਗੁਰੂ ਅਮਰਦਾਸ ਮਾਰਕੀਟ, ਸ਼ਹਿਰ Khanna ਜੀ। ਉਹ ਸਰ ਦੋ ਲੇਡੀਜ਼ ਖੜੀਆਂ ਸੀ ਸਮਾਨ ਲੈਣ ਨੂੰ ਤੇ ਦੋ ਮਗਰੋਂ ਆ ਗਈਆਂ ਹੋਰ ਸਮਾਨ ਲੈਣ ਵਾਸਤੇ ਬਹਾਨੇ ਨਾਲ, ਤੇ ਉਹਨਾਂ ਨੇ ਉਹਨਾਂ ਦੇ ਬੈਗ ਦੇ ਵਿੱਚ ਕੱਟ ਮਾਰਿਆ, ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਤੇ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਦੂਜੇ ਪਾਸੇ ਫਿਰ ਕੱਟ ਮਾਰਿਆ, ਫਿਰ ਨਹੀਂ ਪੈਸੇ ਨਿਕਲੇ। ਫਿਰ ਉਹਨਾਂ ਨੇ ਉੱਪਰਲੇ ਪਾਸੇ ਹੱਥ ਪਾ ਕੇ ਨਾ ਪੂਰੀ ਕਿੱਟ ਹੀ ਕੱਢ ਕੇ ਲੈ ਗਈਆਂ ਉਹਨਾਂ ਨੂੰ। ਬੈਗ ਦੇ ਵਿੱਚ ਕਿੱਟ 'ਚ ਉਹਨਾਂ ਦੇ ਮੋਬਾਈਲ ਸੀਗਾ ਜੀ ਤੇ ਪੈਸੇ ਸੀਗੇ ਤੇ ਹੋਰ ਡਾਕੂਮੈਂਟ ਸੀਗੇ ਉਹਨਾਂ ਦੇ। ਮੋਬਾਈਲ ਮਿਲ ਗਿਆ ਜੀ ਉਹਨਾਂ ਦਾ, ਮੋਬਾਈਲ ਜੀਟੀ ਰੋਡ ਤੇ ਸਿੱਟ ਗਈਆਂ ਜੀ ਉਹ ਲੇਡੀ। ਹਾਂਜੀ, ਉੱਥੇ ਵੀ ਕਰੀ ਹੈ ਜੀ, ਦੋ ਜਗ੍ਹਾ ਤੇ ਕਰੀ ਹੈ ਇਹਨਾਂ ਨੇ। ਹਾਂਜੀ, ਪਹਿਲਾਂ ਦੋਰਾਹੇ ਕਰਕੇ ਆਈਆਂ ਨੇ ਜੀ ਤੇ ਫਿਰ ਉਰੇ ਆਈਆਂ। ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਸਰ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ, ਕਿਉਂਕਿ ਦੁਕਾਨਦਾਰ ਤਾਂ ਪਹਿਲਾਂ ਹੀ ਬਹੁਤ ਬਿਜੀ ਹੁੰਦੇ ਨੇ ਸਮਾਨ ਦਿਖਾਉਣ ਦੇ ਵਿੱਚ, ਤੇ ਇੱਕ ਸਾਡਾ ਸਾਰਾ ਸਮਾਨ ਹੀ ਸਿਲੈਕਟਡ ਆ ਵੀ ਹਰੇਕ ਚੀਜ਼ ਨੂੰ ਸਿਲੈਕਟ ਕਰਕੇ ਦੇਣਾ ਹੈ। ਇਸ ਕਰਕੇ ਕਸਟਮਰ ਨੂੰ ਇਹੀ ਕਿਹਾ ਜਾਊਗਾ ਕਿ ਤੁਸੀਂ ਆਪਣੇ ਸਮਾਨ ਦਾ ਆਪ ਧਿਆਨ ਰੱਖੋ। ਹਾਂਜੀ, ਉਹ ਤਾਂ ਸਾਡੇ ਕੋਲ ਅੱਗੇ ਵੀ ਆਉਂਦੀਆਂ ਨੇ। ਜਿਨ੍ਹਾਂ ਨੇ ਵਾਰਦਾਤ ਕਰੀ ਹੈ ਉਹ ਪਹਿਲੀ ਵਾਰੀ ਆਈ। ਉਹ ਇੱਥੇ ਦੀਆਂ ਨੇ ਜੀ, ਪਿੰਡ ਆਪਣਾ ਮੋਹਨਪੁਰ ਦੀਆਂ ਨੇ। ਹਾਂਜੀ, ਉਹ ਤਾਂ ਰੈਗੂਲਰ ਕਸਟਮਰ। ਰਣਵੀਰ ਸਿੰਘ ਜੀ। ਇਹ ਲੈਸਾਂ ਦੀ ਹੈ ਜੀ, ਸਿਮਰਨ ਲੈਸ, ਗੁਰੂ ਅਮਰਦਾਸ ਮਾਰਕੀਟ, ਸ਼ਹਿਰ Khanna ਜੀ। ਉਹ ਸਰ ਦੋ ਲੇਡੀਜ਼ ਖੜੀਆਂ ਸੀ ਸਮਾਨ ਲੈਣ ਨੂੰ ਤੇ ਦੋ ਮਗਰੋਂ ਆ ਗਈਆਂ ਹੋਰ ਸਮਾਨ ਲੈਣ ਵਾਸਤੇ ਬਹਾਨੇ ਨਾਲ, ਤੇ ਉਹਨਾਂ ਨੇ ਉਹਨਾਂ ਦੇ ਬੈਗ ਦੇ ਵਿੱਚ ਕੱਟ ਮਾਰਿਆ, ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਤੇ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਦੂਜੇ ਪਾਸੇ ਫਿਰ ਕੱਟ ਮਾਰਿਆ, ਫਿਰ ਨਹੀਂ ਪੈਸੇ ਨਿਕਲੇ। ਫਿਰ ਉਹਨਾਂ ਨੇ ਉੱਪਰਲੇ ਪਾਸੇ ਹੱਥ ਪਾ ਕੇ ਨਾ ਪੂਰੀ ਕਿੱਟ ਹੀ ਕੱਢ ਕੇ ਲੈ ਗਈਆਂ ਉਹਨਾਂ ਨੂੰ। ਬੈਗ ਦੇ ਵਿੱਚ ਕਿੱਟ 'ਚ ਉਹਨਾਂ ਦੇ ਮੋਬਾਈਲ ਸੀਗਾ ਜੀ ਤੇ ਪੈਸੇ ਸੀਗੇ ਤੇ ਹੋਰ ਡਾਕੂਮੈਂਟ ਸੀਗੇ ਉਹਨਾਂ ਦੇ। ਮੋਬਾਈਲ ਮਿਲ ਗਿਆ ਜੀ ਉਹਨਾਂ ਦਾ, ਮੋਬਾਈਲ ਜੀਟੀ ਰੋਡ ਤੇ ਸਿੱਟ ਗਈਆਂ ਜੀ ਉਹ ਲੇਡੀ। ਹਾਂਜੀ, ਉੱਥੇ ਵੀ ਕਰੀ ਹੈ ਜੀ, ਦੋ ਜਗ੍ਹਾ ਤੇ ਕਰੀ ਹੈ ਇਹਨਾਂ ਨੇ। ਹਾਂਜੀ, ਪਹਿਲਾਂ ਦੋਰਾਹੇ ਕਰਕੇ ਆਈਆਂ ਨੇ ਜੀ ਤੇ ਫਿਰ ਉਰੇ ਆਈਆਂ। ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਸਰ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ, ਕਿਉਂਕਿ ਦੁਕਾਨਦਾਰ ਤਾਂ ਪਹਿਲਾਂ ਹੀ ਬਹੁਤ ਬਿਜੀ ਹੁੰਦੇ ਨੇ ਸਮਾਨ ਦਿਖਾਉਣ ਦੇ ਵਿੱਚ, ਤੇ ਇੱਕ ਸਾਡਾ ਸਾਰਾ ਸਮਾਨ ਹੀ ਸਿਲੈਕਟਡ ਆ ਵੀ ਹਰੇਕ ਚੀਜ਼ ਨੂੰ ਸਿਲੈਕਟ ਕਰਕੇ ਦੇਣਾ ਹੈ। ਇਸ ਕਰਕੇ ਕਸਟਮਰ ਨੂੰ ਇਹੀ ਕਿਹਾ ਜਾਊਗਾ ਕਿ ਤੁਸੀਂ ਆਪਣੇ ਸਮਾਨ ਦਾ ਆਪ ਧਿਆਨ ਰੱਖੋ। ਹਾਂਜੀ, ਉਹ ਤਾਂ ਸਾਡੇ ਕੋਲ ਅੱਗੇ ਵੀ ਆਉਂਦੀਆਂ ਨੇ। ਜਿਨ੍ਹਾਂ ਨੇ ਵਾਰਦਾਤ ਕਰੀ ਹੈ ਉਹ ਪਹਿਲੀ ਵਾਰੀ ਆਈ। ਉਹ ਇੱਥੇ ਦੀਆਂ ਨੇ ਜੀ, ਪਿੰਡ ਆਪਣਾ ਮੋਹਨਪੁਰ ਦੀਆਂ ਨੇ। ਹਾਂਜੀ, ਉਹ ਤਾਂ ਰੈਗੂਲਰ ਕਸਟਮਰ।